gurdaspur ਦੇ ਸਿਵਲ ਹਸਪਤਾਲ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਇੱਕ ਕੈਦੀ ਬਾਥਰੂਮ ਜਾਣ ਦਾ ਬਹਾਨਾ ਲਗਾ ਕੇ police ਨੂੰ ਚਕਮਾ ਦੇ ਕੇ ਮੌਕੇ ਤੋਂ ਫਰਾਰ ਹੋ ਗਿਆ। ਜਦ ਇਸ ਬਾਰੇ police ਕਰਮਚਾਰੀਆਂ ਨੂੰ ਪਤਾ ਲੱਗਿਆ ਤਾਂ ਰੌਲਾ ਪਾਉਣ ਤੇ ਹਸਪਤਾਲ ਦੇ ਵਿੱਚ ਆਏ ਆਮ ਲੋਕਾਂ ਅਤੇ police ਕਰਮਚਾਰੀਆਂ ਨੇ ਭੱਜ ਕੇ ਕੈਦੀ ਨੂੰ ਸਿਵਲ ਹਸਪਤਾਲ ਦੇ ਗੇਟ ਤੋਂ ਮੁੜ ਕਾਬੂ ਕੀਤਾ ਅਤੇ ਹਸਪਤਾਲ ਦੇ ਵਿੱਚ ਬਣਾਈ ਕੈਦੀ ਵਾਰਡ ਵਿੱਚ ਕੈਦੀ ਨੂੰ ਬੰਦ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਕੈਦੀ ਨੂੰ ਫੜਨ ਵਾਲੇ ਇੱਕ ਨੌਜਵਾਨ ਅਤੇ ਸਿਵਲ ਹਸਪਤਾਲ ਦੇ ਕੈਦੀ ਵਾਰਡ ਦੇ ਇੰਚਾਰਜ ਸਟਾਫ ਨਰਸ ਮੋਨਿਕਾ ਨੇ ਦੱਸਿਆ ਕਿ ਇਸ ਕੈਦੀ ਦਾ ਨਾਮ ਗੁਰਪ੍ਰੀਤ ਸਿੰਘ, ਜਿਸ ਦਾ ਸਿਵਲ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਇਹ police ਕਰਮਚਾਰੀ ਨੂੰ ਕਹਿ ਰਿਹਾ ਸੀ ਕਿ ਉਸ ਦੇ ਪੇਟ ਵਿੱਚ ਦਰਦ ਹੈ, ਜਿਸ ਦੇ ਲਈ ਇਸ ਨੂੰ ਚੈੱਕ ਕੀਤਾ ਜਾ ਰਿਹਾ ਸੀ। ਇਸ ਦੌਰਾਨ ਇਸ ਕੈਦੀ ਨੇ ਕਿਹਾ ਕਿ ਉਸ ਨੇ ਬਾਥਰੂਮ ਜਾਣ ਦਾ ਬਹਾਨਾ ਬਣਾਇਆ ਤੇ ਜਦ ਇਹ ਕੈਦੀ ਬਾਥਰੂਮ ਗਿਆ ਤਾਂ police ਕਰਮਚਾਰੀਆਂ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ police ਕਰਮਚਾਰੀਆਂ ਨੇ ਅਤੇ ਆਸ-ਪਾਸ ਦੇ ਲੋਕਾਂ ਨੇ ਰੌਲਾ ਪਾ ਕੇ ਆਮ ਲੋਕਾਂ ਅਤੇ police ਕਰਮਚਾਰੀਆਂ ਨੇ ਇਸ ਕੈਦੀ ਨੂੰ ਸਿਵਲ ਹਸਪਤਾਲ ਦੇ ਗੇਟ ਦੇ ਬਾਹਰੋਂ ਜਾ ਕੇ ਮੁੜ ਕਾਬੂ ਕਰ ਲਿਆ।
ਉਹ ਬਜ਼ੁਰਗ ਨੇ, ਉਹਨਾਂ ਨੂੰ ਇਹ ਦੇ ਕੇ ਤੇ ਉਹਨਾਂ ਤੋਂ ਨਹੀਂ ਏਦਾਂ ਪਿੱਛੇ ਜਾਇਆ ਗਿਆ।
ਭੱਜਾ ਕਿੱਥੋਂ ਇਹ ਭੱਜਿਆ ਕਿੱਥੋਂ ਆ?
ਉਹ ਇੱਥੋਂ ਹੀ ਧੱਕਾ ਦੇ ਕੇ ਭੱਜਿਆ ਸੀ ਵੀਰੇ।
ਕੀ ਨਾਂ ਸੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ।
ਨਹੀਂ ਨਹੀਂ, ਇਹ ਦਵਾਈ ਲੈਣ ਆਇਆ ਕਿ ਉਦਾਂ ਹੀ ਅੰਦਰ ਹੀ ਅੰਦਰ ਭੱਜ ਗਿਆ?
ਉਹ ਇੰਨਾ ਨਹੀਂ ਪਤਾ, ਅਸੀਂ ਤਾਂ ਹੈਲਪ ਕੀਤੀ ਜੀ।
ਵੀ ਐਡਮਿਟ ਹੈ ਯਾਰ। ਅੱਛਾ, ਤੁਸੀਂ ਫੜ ਕੇ ਲਿਆਏ ਫਿਰ ਬਾਅਦ 'ਚ?
ਬਸ ਹੋਰ ਗੱਲ ਨਹੀਂ ਨਹੀਂ, ਇਹ ਵੀ ਨਾਲ ਹੀ police ਮੁਲਾਜ਼ਮ ਵੀ ਫੇਰ ਫੜਿਆ, ਇਕੱਲੇ ਬੰਦੇ ਤੋਂ ਫੜਿਆ ਜਾਣਾ ਸੀ।
ਹੂੰ। ਨਹੀਂ, ਕਾਬੂ ਕਿਹਦੇ ਆਇਆ ਪਹਿਲਾਂ? ਤੁਹਾਡੇ ਆ?
ਨਹੀਂ, ਪਹਿਲੇ ਇੱਕ ਵੀਰ ਸੀਗਾ ਗੇਟ ਕੀਪਰ ਬਾਹਰ, ਉਹਦੇ ਕਾਬੂ ਆਇਆ। ਨਹੀਂ, ਉਹਨਾਂ ਨੇ ਫੜਿਆ police ਵਾਲੇ ਨੇ ਫਿਰ।
ਤੁਸੀਂ ਫੜ ਕੇ ਦਿੱਤਾ ਉਹਨਾਂ ਨੂੰ?
ਨਹੀਂ, ਅਸੀਂ ਕਿਹਾ ਮੁਲਾਜ਼ਮ ਵੀ ਨਾਲ ਹੀ।
CivilHospital gurdaspur 'ਚ ਗੁਰਜੀਤ ਸਿੰਘ ਕੈਦੀ ਬਾਈ ਵੀਹ ਤਰੀਕ ਦਾ, ਅਕਤੂਬਰ ਵੀਹ ਦਾ ਦਾਖਲ ਹੈ। ਉਹ ਕਾਫੀ ਦੇਰ ਤੋਂ ਪੇਨ, ਪੇਟ 'ਚ ਦਰਦ ਹੋਣ ਦੀ ਕੰਪਲੇਨ ਕਰ ਰਿਹਾ ਸੀ। ਅਸੀਂ ਉਹਨੂੰ ਮੈਡੀਸਨ ਦੇਣ ਗਏ ਆ। ਫਿਰ ਉਹਨੇ ਦੁਬਾਰਾ ਕੰਪਲੇਨ ਕੀਤੀ ਕਿ ਮੇਰੇ ਪੇਟ 'ਚ ਬਹੁਤ ਜ਼ਿਆਦਾ ਦਰਦ ਹੁੰਦੀ। ਮੈਂ ਫਾਈਲ ਤੋਂ ਇੰਜੈਕਸ਼ਨ ਦੇ ਕੇ ਇੰਜੈਕਸ਼ਨ ਲੱਭਣ ਆਈ ਹਾਂ, ਮੁਲਾਜ਼ਮ ਮੈਨੂੰ ਦੱਸਣ ਆਇਆ ਤਾਂ ਉਹ ਟੋਇਲਟ 'ਚ ਸੀਗਾ, ਇਸ ਤਾਕ 'ਚ ਸੀਗਾ ਕਿ ਮੈਂ ਕਦੋਂ ਭੱਜਾਂ। ਉਹ ਮਿੰਟੋ ਮਿੰਟ ਦੌੜ ਗਿਆ, ਜਦ ਕਿ ਦੋ ਮੁਲਾਜ਼ਮ ਅੰਦਰ ਬੈਠੇ ਸੀਗੇ, ਬਾਕੀ ਜਿਹੜਾ ਪ੍ਰਿਜ਼ਨਰ ਸੀਗੇ ਉਹਨਾਂ ਦੇ ਵੱਲ ਆਏ ਦੇ ਸੀਗੇ, ਔਨ ਡਿਊਟੀ ਸੀਗੇ ਬਟ ਉਹਦੀ ਦੇਖ ਰੇਖ 'ਚ ਸੀਗੇ। ਉਹ ਦੌੜਿਆ, ਪਰ ਅਸੀਂ ਨੀਚੇ ਮਿੰਟੋ ਮਿੰਟ ਗਰਾਊਂਡ ਫਲੋਰ 'ਤੇ ਫੋਨ ਕਰ ਦਿੱਤਾ ਅਤੇ ਹੌਸਪੀਟਲ ਦੇ ਗੇਟਸ ਬੰਦ ਕਰਵਾ ਦਿੱਤੇ। ਉਸ ਤੋਂ ਬਾਅਦ ਪੇਸ਼ੈਂਟ ਦੇ ਰਿਸ਼ਤੇਦਾਰਾਂ ਨੂੰ, ਮੁੰਡਿਆਂ ਨੂੰ ਭੇਜਿਆ, ਦੋ ਚਾਰ ਜਣਿਆਂ ਨੂੰ, ਕਿ ਉਹਨੂੰ ਪਕੜ ਕੇ ਲਿਆਓ। ਫਿਰ ਉਹ ਰੈਂਪ ਰਾਹੀਂ ਉਹਨੂੰ ਪਕੜ ਕੇ ਲਿਆਏ, ਫਿਰ ਕਾਬੂ 'ਚ ਆ ਗਿਆ ਹੈ।
ਇਹ ਵਾਸ਼ਰੂਮ ਗਿਆ ਸੀ?
ਇਹ ਵਾਸ਼ਰੂਮ ਕਰ ਰਿਹਾ ਸੀ ਬਾਰ-ਬਾਰ। ਉਹ ਫੰਕਸ਼ਨਲ ਜਿਹਾ ਸੀਗਾ ਕਿ ਲੱਗ ਰਿਹਾ ਕਿ ਸਿੰਪਟਮਸ ਤੇ ਉਹਨੂੰ ਨਹੀਂ ਆ, ਬਟ ਉਹ ਲੱਗ ਰਿਹਾ ਸੀ ਕਿ ਕੁਛ ਇਸ ਤਾਕ ਵਿੱਚ ਸੀਗਾ ਕਿ ਮੈਂ ਕਦੋਂ ਭੱਜਾਂ।
ਤੇ ਵਾਸ਼ਰੂਮ ਦੇ ਬਾਹਰ ਕੋਈ ਖੜਿਆ ਸੀ?
ਮੁਲਾਜ਼ਮ ਨਹੀਂ, ਮੇਰੇ ਕੋਲ ਆਏ ਆ ਕਿ ਸਿਸਟਰ ਜੀ, ਉਹਦੇ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ ਪੇਟ 'ਚ, ਦੇਖੋ ਆ ਕੇ। ਜਦੋਂ ਮੈਂ ਉਹਨੂੰ ਪੇਸ਼ੈਂਟ ਨੂੰ ਦੇਖਣ ਗਈ, ਪੇਸ਼ੈਂਟ ਬੈੱਡ 'ਤੇ ਨਹੀਂ ਸੀਗਾ। ਮੈਂ ਕਿਹਾ ਪੇਸ਼ੈਂਟ ਕਿੱਥੇ? ਕਹਿੰਦੇ ਵਾਸ਼ਰੂਮ ਗਿਆ ਆ। ਅਤੇ ਵਾਸ਼ਰੂਮ ਵਿੱਚ ਕੀ ਹੋਇਆ ਕਿ ਉਹ ਇਸ ਤਾਕ 'ਚ ਸੀਗਾ ਕਿ ਮੁਲਾਜ਼ਮ ਮੇਰੇ ਵੱਲ ਖੜ੍ਹੇ ਆ, ਦੋ ਮੁਲਾਜ਼ਮ ਦੂਸਰੇ ਪੇਸ਼ੈਂਟ ਕੋਲ ਸੀਗੇ। ਉਹ ਇਸੇ ਉਹਦੇ ਪਿੱਛੋਂ ਦੀ ਬੈਕ ਤੋਂ ਪਿੱਛੋਂ ਦੌੜਿਆ ਆ।
ਵਾਸ਼ਰੂਮ ਬੈਕ ਸਾਈਡ ਤੇ ਆ, ਪੇਸ਼ੈਂਟ ਦੀ ਗੈਲਰੀ ਰਾਹੀਂ ਰੈਂਪ ਰਾਹੀਂ ਨੀਚੇ ਭੱਜ ਗਏ ਆ। ਫਿਰ ਵਾਰਡ 'ਚ ਮਰੀਜ਼ਾਂ ਦੇ ਦਾਖਲ ਜਿਹੜੇ ਰਿਸ਼ਤੇਦਾਰ ਆ ਮੁੰਡੇ, ਉਹਨਾਂ ਨੂੰ ਅਸੀਂ ਮਿੰਟੋ ਮਿੰਟ ਪਿੱਛੇ ਭੇਜਿਆ, police ਪਿੱਛੇ ਭੱਜੀ ਆ। ਨੀਚੇ ਅਸੀਂ ਮਿੰਟੋ ਮਿੰਟ ਗਰਾਊਂਡ ਫਲੋਰ ਤੇ ਫੋਨ ਕਰਕੇ ਹਸਪੀਟਲ ਦੇ ਗੇਟਸ ਬੰਦ ਕਰਵਾਏ।
ਇਹਨੂੰ ਕਿੱਥੋਂ ਫੜਿਆ ਗਿਆ ਹੁਣ ਫਿਰ?
ਇਹ ਕੰਟੀਨ ਦੇ ਲਾਗੋਂ ਮੇਨ ਗੇਟ ਤੋਂ ਪਕੜਿਆ ਗਿਆ।
ਚਲੋ ਗਿਆ ਸੀਗਾ?
ਲੁਕਿਆ ਨਹੀਂ, ਦੌੜ ਹੀ ਰਿਹਾ ਸੀ। ਅੱਗੋਂ ਆ ਕੇ ਥੋੜੇ ਮੁੰਡਿਆਂ ਨੇ ਇੱਧਰੋਂ ਘੇਰਾ ਪਾ ਲਿਆ, ਥੋੜ੍ਹਿਆਂ ਨੇ ਉਸ ਸਾਈਡ ਤੋਂ ਘੇਰਾ ਪਾ ਲਿਆ।
ਹੁਣ ਫੜ ਲਿਆ ਗਿਆ ਇਹਨੂੰ?
ਹਾਂਜੀ, ਫੜ ਲਿਆ ਹੁਣ।
gurdaspur ਤੋਂ ਲੱਕੀ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।